ਪਟਵਾਰੀ ਨਿਕਲਿਆ નિર્ਦੋਸ਼ ਪਟਵਾਰੀ ਉਪਰ 7 ਲੱਖ ਰੁਪਏ ਰਿਸ਼ਵਤ ਲੈਣ ਦੇ ਲਗਾਏ ਗਏ ਸੀ ਗੰਭੀਰ ਦੋਸ਼ ਦੋਸ਼ ਲਗਾਉਣ ਵਾਲੇ ਵਿਅਕਤੀ ਨੇ ਮੰਗੀ ਮਾਫੀ ਮਾਮਲਾ ਸਮਰਾਲਾ ਦਾ ਹੈ ਜਿੱਥੇ ਕਿ ਬੀਤੇ ਕੁਝ ਦਿਨ ਪਹਿਲਾਂ ਪਿੰਡ ਮਾਨਕੀ ਦੀ ਨਿਵਾਸੀਆਂ ਵੱਲੋਂ ਸਮਰਾਲਾ ਤਹਿਸੀਲ ਵਿੱਚ ਪਟ ਪਟਵਾਰੀ ਚੰਮਲਾਲ ਵੱਲੋਂ ਪਿੰਡ ਮਾਨਕੀ ਦੀ ਢੇਰੀ ਦੀ ਜ਼ਮੀਨ ਦਾ ਇੰਤਕਾਲ ਕਰਨ ਲਈ 7 ਲੱਖ ਰੁਪਏ ਰਿਸ਼ਵਤ ਮੰਗਣ ਦੇ ਦੋਸ਼ ਲਗਾਏ ਗਏ ਸਨ ਇਸ ਜਬੰਤੀ ਪਿੰਡ ਮਾਨਕੀ ਨਿਵਾਸੀਆਂ ਸਮਰਾਲਾ ਤਹਿਸੀਲ ਵਿੱਚ ਪਟਵਾਰੀ ਅਤੇ ਨਾਇਬ ਤਹਿਸੀਲਦਾਰ ਖਿਲਾਫ ਜਮਕੇ ਨਾਰੇਬਾਜੀ ਕੀਤੀ ਸੀ ਅਤੇ ਇਹ ਖਬਰ ਸੋਸ਼ਲ ਮੀਡੀਆ ਉੱਪਰ ਕਾਫੀ ਵਾਇਰਲ ਹੋਈ ਸੀ ਇਸ ਤੋਂ ਬਾਅਦ ਪਟਵਾਰ ਯੂਨੀਅਨ ਸਮਰਾਲਾ ਵੱਲੋਂ ਪਟਵਾਰੀ ਚੰਮਲਾਲ ਉੱਪਰ ਲਗਾਏ ਗਏ ਰਿਸ਼ਵਤ ਮੰਗਣ ਦੇ ਦੋਸ਼ਾਂ ਨੂੰ ਪੀਪਨਿਆਦ ਠਹਿਰਾਇਆ ਸੀ ਅਤੇ ਕਲਮਚੋੜ ਹੜਤਾਲ ਸ਼ੁਰੂ ਕੀਤੀ ਸੀ ਅਤੇ ਨਾਲ ਹੀ ਪਟਵਾਰ ਯੂਨੀਅਨ ਨੇ ਐਸਟੀਐਮਸ ਸਮਰਾਲਾ ਨੂੰ ਬੇਬੁਨਿਆਦ ਦੋਸ਼ ਲਗਾਉਣ ਵਾਲੇ ਵਿਅਕਤੀ ਉਤੇ ਕਾਰਵਾਈ ਕਰਨ ਦੀ ਸ਼ਿਕਾਇਤ ਵੀ ਦਿੱਤੀ ਸੀ ਅੱਜ ਸਮਰਾਲਾ ਐਸਟੀਐਮ ਦਫ਼ਤਰ ਵਿੱਚ ਰਿਸ਼ਤ ਮੰਗਾਂ ਦਾ ਦੋਸ਼ ਲਗਾਉਣ ਵਾਲੇ ਵਿਅਕਤੀ ਨੇ ਐਸਟੀਐਮ ਸਮਰਾਲਾ ਰਜਨੀਸ਼ ਅਰੋੜਾ ਅਤੇ ਸਮੂਹ ਪੱਤਰਕਾਰ ਭਾਈ ਚਾਰੇ ਤੇ ਪਟਵਾਰ ਯੂਨੀਅਨ ਸਾਹਮਣੇ ਆਏ ਮਾਫੀ ਮੰਗੀ ਤੇ ਕਹਾ ਕਿ ਉਹ ਆਪਣੇ ਸ਼ਬਦ ਵਾਪਸ ਲੈਂਦਾ ਹੈ ਤੇ ਜੋ ਵੀ ਉਹਨੇ ਕਿਹਾ ਉਹ ਬੇਬੁਨਿਆਦੀ ਉਹ ਮਾਫੀ ਮੰਗਦਾ ਹੈ ਮੇਰਾ ਨਾਮ ਰਪਿੰਦਰ ਸਿੰਘ ਹੈ ਜੀ ਤਸੀਲ ਸਮਰਾਲਾ ਫੰਡਾਨ ਦੀ ਰੈਵਨਿਊ ਪਟਵਾਰ ਯੂਨੀਅਨਾਂ ਤੇ ਜਿਹੜਾ ਕੱਲ ਤਹਿਸੀਲ ਵਿੱਚ ਆ ਕੇ ਕੁਝ ਕੁ ਵਿਅਕਤੀਆਂ ਵੱਲੋਂ ਭੁੱਲੜਵਾਜੀ ਕੀਤੀ ਗਈ ਹੈ ਗਾਲੀ ਗਲੋਚ ਕੀਤਾ ਗਿਆ ਵਾ ਉਹਦੇ ਸਬੰਧਤ ਦੇ ਵਿੱਚ ਇਹ ਆ ਕਿ ਉਹ ਮਾਨਕੀ ਪਿੰਡ ਦੇ ਪਰਿਵਾਰੀ ਚਮਨ ਲਾਲ ਜਿਨ੍ਹਾਂ ਕੋਲ ਕਾਗਜ ਆਏ ਸੀਗੇ ਸਾਧੂ ਦਾਸ ਚੇਲਾ ਅਨੰਤਰਾਮ ਦੀ ਬਰਾਸ ਦਾ ਇੰਤਕਾਲ ਕਰਨ ਦੇ ਲਈ ਤੇ ਇਹ ਇੰਤਕਾਲ ਆ ਜਿਹੜਾ ਇਹ ਹੋਣ ਵਾਲਾ ਨਹੀਂ ਸੀਗਾ 1970 ਤੱਕ ਜਿਹੜਾ ਰਿਕਾਰਡ ਆ ਸਾਡੇ ਪਟਵਾਰੀ ਨੇ ਦੇਖਿਆ ਹੋਇਆ ਠੀਕ ਆ ਇਹ ਚੀਲੀ ਤੋਂ ਬਰਾਸ ਦਾ ਜਿਹੜੀ ਵਾਇਤਮਾਮ ਵਾਲਾ ਇੰਤਕਾਲ ਹੁੰਦਾ ਹੁੰਦਾ ਹੈ ਪਰੰਤੂ ਜਿਹੜੇ ਵਿਅਕਤੀ ਆਏ ਨੇ ਇਹ ਇਹ ਵਿਅਕਤੀ ਉਹਦੇ ਕੁਰਸੀ ਨਾਵੇਂ ਮੁਤਾਬਕ ਸਿੱਧੇ ਵਾਰਸਾਂ ਨੂੰ ਆਪਣਾ ਵਾਰਸ ਬਣਾਉਗਾ ਕਿ ਜੋ ਵੀ ਇਹਨਾਂ ਦੀ ਮਨਸ਼ਾ ਸੀ ਕੁਝ ਕਰਨਾ ਚਾਹੁੰਦੇ ਸੀ ਉਹ ਇਹਨੇ ਜਵਾਬ ਦੇਤਾ ਵੀ ਇਹ ਗਲਤ ਕੰਮ ਮੈਂ ਨਹੀਂ ਕਰਨਾ ਉਸ ਤੋਂ ਬਾਅਦ ਇਹ ਬੰਦਿਆਂ ਨੇ ਉਹਨਾਂ ਨੂੰ ਪੈਸੇ ਵੀ ਆਫਰ ਕੀਤੇ ਨੇ ਪਰੰਤੂ ਇਹਨੇ ਕੋਈ ਪੈਸਾ ਨਹੀਂ ਲਿਆ ਹੈਗਾ ਕੰਮ ਨਾ ਕਰਨ ਦੇ ਫਿਰ ਉਹਨਾਂ ਨੇ ਚਲੋ ਇਹਨੂੰ ਡਰਾ ਧਮਕਾ ਕੇ ਨਵਾਂ ਸੀਗਾ ਮੁੰਡਾ ਚਮਨ ਲਾਲ ਇਹਨੂੰ ਡਰਾ ਧਮਕਾ ਕੇ ਇੰਤਕਾਲ ਦੇ ਤੋ ਠੱਕੇ ਨਾਲ ਦਰਜ ਕਰਾ ਲਿਆ ਦਰਜ ਕਰਾਉਣ ਤੋਂ ਬਾਅਦ ਜਦੋਂ ਇਹ ਇੰਤਕਾਲ ਅੱਗੇ ਮਨਜ਼ੂਰੀ ਲਈ ਤਹਿਸੀਲਦਾਰ ਸਾਹਿਬ ਕੋਲ ਗਿਆ ਉਹ ਮੰਨੇ ਨਾ ਮਨਜ਼ੂਰ ਕਰਤਾ ਇਹ ਕਿਉਂਕਿ ਇਹ ਉਹਨਾਂ ਦੇ ਅਧਿਕਾਰ ਖੇਤਰ ਦੇ ਵਿੱਚ ਨਹੀਂ ਸੀਗਾ ਤੇ ਇਸੇ ਚੀਜ਼ ਦੀ ਰੰਜਿਸ਼ਵਾਜੀ ਕਰਦੇ ਹੋਏ ਇਹ ਬੰਦਿਆਂ ਨੇ ਇਹਦੇ ਉੱਤੇ ਚਮਨ ਲਾਲ ਉੱਤੇ ਜਿਹੜੀ ਇਹ 7 ਲੱਖ ਰੁਪਏ ਵਾਲਾ ਜਿਹੜਾ ਕਹਿੰਦੇ ਨੇ ਉਹ ਦੋਸ਼ ਲਾਏ ਨੇ ਵੀ ਇਹਨਾਂ ਮੰਗੇ ਨੇ ਜਦੋਂ ਕਿ ਇਹ ਅਜਿਹੀ ਕੋਈ ਗੱਲਬਾਤ ਨਹੀਂ ਹੈਗੀ ਤੇ ਮੁਤਾਬਕ ਰਿਕਾਰਡ ਇਹ ਜਿਹੜਾ ਹੈਗਾ ਕੰਮ ਹੋਣ ਵਾਲਾ ਵੀ ਹੈ ਨਹੀਂਗਾ ਤੇ ਇਹਦੇ ਵਿੱਚ ਇਹੀ ਆ ਜੀ ਅਸੀਂ ਤਹਿਸੀਲ ਵੱਲੋਂ ਆਪਣੇ ਤਹਿਸੀਲਦਾਰ ਸਾਹਿਬ ਨੂੰ ਐਸ.ਡੀ.ਐਮ ਸਾਹਿਬ ਨੂੰ ਤੇ ਡੀ.ਐਸ.ਪੀ ਸਾਹਿਬ ਨੂੰ ਆਪਣੇ ਵੱਲੋਂ ਜਿਹੜਾ ਹੈਗਾ ਮਤਾ ਲਿਖ ਕੇ ਵੀ ਦਿੱਤਾ ਬੀਏ ਜੋ ਬੰਦੇ ਆ ਕੇ ਤਹਿਸੀਲ ਕੰਪਲੈਕਸ ਦੇ ਵਿੱਚ ਗਲਤ ਬੋਲੇ ਨੇ ਸਰਕਾਰੀ ਕੰਮ ਚ ਬਿਗੜੋ ਪਾਇਆ ਜਿਨ੍ਹਾਂ ਨੇ ਤੇ ਗਾਲੀ ਗਲੋਚ ਵੀ ਕੀਤਾ ਉਹਨਾਂ ਨੇ ਤੇ ਇਹਨਾਂ ਦੇ ਕੋਈ ਕਾਨੂੰਨੀ ਕਾਰਵਾਈ ਨਹੀਂ ਹੁੰਦੀ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਅਸੀਂ ਯੂਨੀਅਨ ਵੱਲੋਂ ਸਖਤ ਗੱਲੋਂ ਚੁੱਕਾਂਗੇ ਤੇ ਬਸ ਇੰਨਾ ਹੀ ਕੀ ਗੀਆਂ ਦਾ ਇੰਤਜ਼ਾਰ ਹੈ ਇਹ ਕਿਲੇ 6-7 ਕਿਲੇ ਹੈਗੇ ਨੇ ਜੀ ਇਹਦੇ ਵਿੱਚ ਉਹਨਾਂ ਬੰਦਿਆਂ ਨੇ ਜਦੋਂ ਉਹਨਾਂ ਨੂੰ ਜਵਾਬ ਦਿੱਤਾ ਵੀ ਇਹ ਕੰਮ ਤੁਹਾਡਾ ਹੋਣੇ ਵਾਲਾ ਨਹੀਂ ਹੈਗਾ ਤਾ ਉਹਨੇ ਇਹਦੇ ਵਿੱਚ ਆ ਕੇ ਬਿਆਨ ਪਟਵਾਰੀ ਦੇ ਉੱਤੇ ਜਿਹੜਾ ਗਲਤ ਦੋਸ਼ ਲਾਏ ਨੇ ਜਿਹਦੇ ਨਾਲ ਇਹ ਵੀ ਆਪਣੀ ਪਟਵਾਰੀ ਦੀ ਇੱਕ ਜਿਹੜਾ ਆਪਣਾ ਉਹਨੂੰ ਵੀ ਆ ਪੋਸਟ ਵੀ ਆ ਉਹਦੇ ਉੱਤੇ ਵੀ ਹਰਕ ਪੈਂਦਾ ਵਾ ਤੇ ਇਹਦੇ ਕਾਰਨ ਸਰਕਾਰੀ ਕੰਮ ਕੱਲ ਵੀ ਮਤਲਬ ਇੱਕ ਤਰ੍ਹਾਂ ਦਾ ਪੂਰਾ ਪ੍ਰਭਾਵਿਤ ਰਿਹਾ ਵਾ ਅੱਜ ਵੀ ਹੁਣ ਅਸੀਂ ਬੈਠੇ ਆ ਉਰੇ ਤੇ ਵਿਗਨ ਪਾਇਆ ਇਹਨਾਂ ਨੇ ਕੰਮ ਦੇ ਵਿੱਚ ਜਿਹੜੇ ਹਰੜ ਬਾਜ ਨੇ ਕੱਲ ਹਰੜ ਬਾਜੀ ਕੀਤੀ ਕਿੱਥੇ ਕੰਪਲੇਂਟ ਕੀਤੀ ਉਹਨਾਂ ਦੇ ਖਿਲਾਫ ਜੀ ਅਸੀਂ ਐਸਡੀਐਮ ਸਾਹਿਬ ਸਮਰਾਲਾ ਨੂੰ ਦਿੱਤੀ ਆ ਤੇ ਡੀਐਸਪੀ ਸਾਹਿਬ ਨੂੰ ਵੀ ਅਸੀਂ ਹੁਣ ਦੇ ਕੇ ਆਉਣਾ ਇਹੋ ਜੇ ਆਈ ਨਹੀਂ ਸੀ ਮਿਲੇ ਨਹੀਂ ਸਾਨੂੰ ਫਿਰ ਅਸੀਂ ਕੋਈ ਸਖਤ ਕਦਮ ਚੁੱਕਾਂਗੇ ਅੱਗੇ ਆਪਣੇ ਜ਼ਿਲ੍ਹਾ ਲੈਵਲ ਤੇ ਵੀ ਗੱਲ ਕਰਾਂਗੇ ਇਹ ਕੋਈ ਵਿਅਕਤੀ ਪਿੰਡ ਦੇ ਹੀ ਨਹੀਂ ਮੰਨਦੇ ਇਹ ਪਿੰਡ ਦੇ ਹੀ ਵਿਅਕਤੀ ਨੇ ਜੀ ਕੁਝ ਕੋ ਉਹਨਾਂ ਦਾ ਨਾਮ ਤਾਂ ਹੁਣ ਉਹਨਾਂ ਦਾ ਆਪਣਾ ਕੰਮ ਨਹੀਂ ਹੈਗਾ ਉਹਨਰ ਆਪਣਾ ਕੰਮ ਨਹੀਂ ਰੋ ਅੱਗੇ ਕਰਾ ਰਹੇ ਨੇ ਕੰਮ ਫਿਚਰ ਟਾਈਮ ਜੇ ਕੁਝ ਇੱਥੇ ਫੜਵਾਰ ਕਰਨੇ ਚਾਹੁੰਦਾ ਤਾਂ ਕਿਉਂ ਉਤਲਾ ਕੀਤੀ ਕੋਈ ਨੰਬਰ ਵਗੈਰਾ ਜਾਰੀ ਕੀਤਾ ਤੇ ਜਾਂ ਵਾਦੂ ਕਰ ਰਹੇ ਨੇ ਕੋਈ ਰਿਸਰਵ ਵਗੈਰਾ ਮੰਗਦਾ ਪਟਵਾਰ ਵਾਲਾ ਨੰਬਰ ਦਿੱਤਾ ਜੀ ਪ੍ਰਧਾਨ ਹੁਣ ਦੇ ਨਾਲ ਹਾਂਜੀ ਹਾਂਜੀ ਵੀ ਉਹ ਆਪਣੇ ਸਰ ਦੇਖੋ ਸਰਕਾਰ ਵੱਲੋਂ ਪਹਿਲਾਂ ਦਿੱਤੀ ਹੋਈ ਨੇ ਹਦਾਇਤਾਂ ਉਹ ਨੰਬਰ ਜਾਰੀ ਕੀਤੇ ਹੋਣ ਨੇ ਜਿਹਨੂੰ ਕਿਸੇ ਨੂੰ ਵੀ ਦਿੱਕਤ ਆਉਂਦੀ ਆ ਉਹ ਪਰਸਨਲੀ ਵੀ ਮੈਨੂੰ ਮਿਲ ਸਕਦਾ ਵਾ ਕੋਈ ਗੱਲ ਨਹੀਂ ਐ ਜੀ ਕੋਈ ਗੱਲ ਨਹੀਂ ਹੈਗੀ ਸਾਡੇ ਜਿੰਨੇ ਵੀ ਪਟਵਾਰੀ ਨੇ ਸਾਰੇ ਵਧੀਆ ਨੇ ਪੜੇ ਲਿਖੇ ਨੇ ਤੇ ਠੀਕ ਕੰਮ ਕਰਦੇ ਨੇ ਪਰੰਤੂ ਬਈ ਜਿਹੜੇ ਦੋਸ਼ ਲਾਏ ਜਾਂਦੇ ਨੇ ਬੇਬੁਨਿਆਦ ਨੇ ਤੇ ਇਹਨਾਂ ਦੀ ਅਸੀਂ ਨਿੰਦਾ ਕਰਦੇ ਹਾਂ ਸਰ ਜੇ ਤੁਹਾਨੂੰ ਆ ਕੇ ਮਿਲ ਲੰਗੇ ਹਾਂਜੀ ਹਾਂਜੀ